ਮੈਂ ਗੁਰਦਾਸਪੁਰ ਜ਼ਿਲ੍ਹੇ ਦੇ ਨਿਵਾਸੀਆਂ ਨੂੰ ਇਹ ਸੂਚਿਤ ਕਰਨਾ ਚਾਹੁੰਦਾ ਹਾਂ ਕਿ ਪ੍ਰੈਜ਼ੈਂਟ ਮਾਹੌਲ ਦੇ ਮੱਦੇਨਜ਼ਰ ਲੋਕਾਂ ਦੀ ਸੁਰੱਖਿਆ ਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਬਲੈਕਆਊਟਸ ਨੂੰ ਹੁਣ ਇੱਕ ਰੈਗੂਲਰ ਫੀਚਰ ਹੈ ਯੂਜ਼ ਕਰਾਂਗੇ from nine to five in the morning.
Gurdaspur ਦੇ ਡਿਪਟੀ ਕਮਿਸ਼ਨਰ ਵੱਲੋਂ ਭਾਰਤ ਅਤੇ ਪਾਕਿਸਤਾਨ ਦਰਮਿਆਨ ਚੱਲ ਰਹੇ ਤਣਾਅ ਨੂੰ ਲੈ ਕੇ ਗਾਈਡਲਾਈਨਸ ਆਈਆਂ ਸਾਹਮਣੇ। ਉਹਨਾਂ ਕਿਹਾ ਕਿ ਬਲੈਕ ਆਊਟ ਸਿਰਫ ਸੁਰੱਖਿਅਤ ਤਿਆਰੀਆਂ ਨੂੰ ਮੁੱਖ ਰੱਖਦੇ ਕੀਤਾ ਗਿਆ ਹੈ, ਇਸ ਦੌਰਾਨ ਕਿਸੇ ਨੂੰ ਵੀ ਘਬਰਾਉਣ ਦੀ ਲੋੜ ਨਹੀਂ। ਸੁਣਾਉਂਦੇ ਹਾਂ ਤੁਹਾਨੂੰ ਕੀ ਕੁਝ ਗਾਈਡਲਾਈਨਸ ਸੰਬੰਧੀ ਜਾਣਕਾਰੀ ਦਿੱਤੀ ਮਾਨਯੋਗ ਗੁਰਦਾਸਪੁਰ ਦੇ ਡਿਪਟੀ ਕਮਿਸ਼ਨਰ ਦਲਵਿੰਦਰਜੀਤ ਸਿੰਘ ਵੱਲੋਂ।
ਮੈਂ ਗੁਰਦਾਸਪੁਰ ਜ਼ਿਲ੍ਹੇ ਦੇ ਨਿਵਾਸੀਆਂ ਨੂੰ ਇਹ ਸੂਚਿਤ ਕਰਨਾ ਚਾਹੁੰਦਾ ਹਾਂ ਕਿ ਪ੍ਰੈਜ਼ੈਂਟ ਮਾਹੌਲ ਦੇ ਮੱਦੇਨਜ਼ਰ ਲੋਕਾਂ ਦੀ ਸੁਰੱਖਿਆ ਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਬਲੈਕਆਊਟਸ ਨੂੰ ਹੁਣ ਇੱਕ ਰੈਗੂਲਰ ਫੀਚਰ ਹੈ ਯੂਜ਼ ਕਰਾਂਗੇ from nine to five in the morning. It is it is general practice for security of the citizens. ਸੋ ਇਸ ਦੇ ਨਾਲ ਇਸ ਤੋਂ ਕੋਈ ਡਰਨ ਦੀ ਜਾਂ ਅਮ, ਕੋਈ ਘਬਰਾਉਣ ਦੀ ਲੋੜ ਨਹੀਂ। ਇਹ ਇੱਕ ਰੋਜ਼ਾਨਾ ਅਭਿਆਸ ਹੈ ਅ, ਅਜਿਹੀ ਸਿਚੁਏਸ਼ਨਸ ਦੇ ਵਿੱਚ ਅ, ਆਪਣੇ ਆਪ ਨੂੰ ਤਿਆਰ ਬਰ ਤਿਆਰ ਰੱਖਣ ਦਾ ਐਂਡ ਰਿਸਪੌਂਡ ਕਰਨ ਦਾ। ਸੋ ਇਸ ਦੇ ਵਿੱਚ ਮੈਂ ਅ, ਸਾਰੇ ਹੀ ਅ, ਨਿਵਾਸੀਆਂ ਤੋਂ ਆਸ ਕਰਦਾ ਹਾਂ ਕਿ ਉਹ ਸਾਡੇ ਇਸ ਅਭਿਆਸ ਦੇ ਵਿੱਚ ਅ, ਸਾਡਾ ਸਹਿਯੋਗ ਦੇਣਗੇ ਐਂਡ ਕਿਸੇ ਵੀ ਅਫਵਾਹ ਜਾਂ ਰਿਊਮਰਸ ਜੋ ਉੱਠਦੀਆਂ ਨੇ, ਉਹਨਾਂ ਤੇ ਯਕੀਨ ਨਹੀਂ ਕਰਨਗੇ। ਜੇਕਰ ਅ, ਇਸ ਦੌਰਾਨ ਅਮ, ਕਿਸੇ ਨੂੰ ਅ, ਕਿਸੇ ਵੀ ਨਾਗਰਿਕ ਨੂੰ ਕਿਸੇ ਹੈਲਪ ਦੀ ਜਾਂ ਇਨਪੁਟ ਦੀ ਲੋੜ ਹੈ, ਤਾਂ ਸਾਡੇ ਉਹ ਹੈਲਪਲਾਈਨ ਨੰਬਰ ਉੱਪਰ ਕੰਟੈਕਟ ਕਰਕੇ ਸਹੀ ਸੂਚਨਾ ਪ੍ਰਾਪਤ ਕਰ ਸਕਦੇ ਹਨ। ਧੰਨਵਾਦ।